ਹੈਗਾ ਸਾਹਿਬ ਸਾਦਾ ਜੀ ਨੇ ਵੀ ਸੌ ਬਟਾ ਸੌ ਨੰਬਰ ਦਿੱਤੇ ਹੁਣ। ਸਾਰੇ ਤਾਂ ਤੇਤੀ ਨੰਬਰ ਲੈ ਕੇ ਪਾਸ ਹੋਏ ਆ। ਰਾਤ ਤਾਂ ਮੈਂ ਕਿਹਾ ਜੀ, ਰਾਤ ਤਾਂ ਇੱਕ ਵਾਰੀ ਐਂ ਲੱਗਾ ਜਿੱਦਾਂ ਤੂਫਾਨ ਆ ਗਿਆ ਹੁੰਦਾ। ਫਿਰ ਵੀ ਨੁਕਸਾਨ ਹੁਣ ਬਾਅਦ ਥੋੜਾ ਥੋੜਾ ਪਤਾ ਲੱਗੂਗਾ। ਇੱਥੇ ਥੋੜਾ ਜਿਹਾ ਨੁਕਸਾਨ ਤਾਂ ਹੋਏ ਹੋਏ ਆ। ਤੇ ਆ ਕਰਦਾਂ ਕੁਰਦਾ ਸਾਰੇ ਖੜਾਤੀਆਂ ਇੱਥੇ। ਹਾਲੇ ਮੇਨ ਜਿਹੜਾ ਮੈਨੂੰ ਲੱਗਾ, ਜਿਹੜੇ ਕੋਠੇ ਪਰ ਪਈਆਂ ਤੇ ਖੜਪੈਲਾਂ ਖੜਪੈਲ ਪਈਆਂ ਦੀਆਂ, ਉਹ ਦੇਖਣੀਆਂ ਪੈਣੀਆਂ ਵੀ ਕਿਤੇ ਉੜ ਕੇ ਕਿਤੇ ਆਰੇ ਚਾਰੇ ਪਾਸੇ ਤਾਂ ਨਹੀਂ ਗਈਆਂ ਹੋਈਆਂ। ਉਹ ਦੇਖਾਂਗੇ ਹੁਣ ਆ ਕੇ। ਪਹਿਲਾਂ ਦੇਖਦੇ ਜਾ ਕੇ ਮੋਟਰ ਪਰ ਕੋਈ ਪਪੂਲਰ ਦਾ ਬੂਟਾ ਤਾਂ ਨਹੀਂ ਟੁੱਟਿਆ ਹੈਗਾ। ਤੇ ਘਰ ਦੇ ਵਿੱਚ ਤੁਹਾਨੂੰ ਜੇ ਦਿਖਾਵਾਂ ਨਾ, ਇੱਥੇ ਚਾਰੇ ਪਾਸੇ ਮਿੱਟੇ ਮਿੱਟੋ। ਪੈਸੇ ਚੱਕ ਦੋ ਪਏ ਜੀ ਖੁੰਝੇ ਚ ਕਰਕੇ, ਦੋ ਸੌ ਦੋ ਰੁਪਏ। ਹੁਣ ਲੱਖਾਂ ਦਾ ਵੀ ਰਿਹਾ ਨਾ ਸਵਾਦ ਮਿੱਤਰੋ, ਜੋ ਦੋ ਰੁਪਏ ਵਿੱਚ ਆਉਂਦਾ ਸੀ। ਹੁਣ ਕਿੱਥੇ ਬਈ ਉਹ ਗੱਲਾਂ ਰਹੀਆਂ। ਆਹ ਧੂੜੇ ਧੂੜ ਚਾਰੇ ਪਾਸੇ, ਮਿੱਟੇ ਮਿੱਟ, ਜਿੱਧਰ ਨੂੰ ਦੇਖੋ ਮਿੱਟੇ ਮਿੱਟ। ਬੜੀ ਧੂੜ ਤੀ ਹਵਾ ਦੇ ਵਿੱਚ ਬਈ, ਬਹੁਤ ਜ਼ਿਆਦਾ। ਆਹ ਦੇਖੋ ਇੱਧਰ ਵੀ ਅੰਦਰ ਅੰਦਰ ਸਾਰੇ ਪਾਸੇ। ਲੈ ਵੀ ਇੱਕ ਗੇੜਾ ਮੈਂ ਹੁਣ ਲਾਇਆ ਵਾਂ ਮੋਟਰ ਪਰ। ਮੋਟਰ ਪਰ ਦੇਖਿਆ ਪਹਿਲਾਂ, ਮੋਟਰ ਜ਼ਰੂਰੀ ਹੈ, ਬਾਕੀ ਫਿਰ ਆਲੇ ਦੁਆਲੇ ਦੇਖਦੇ ਆਂ ਕਿ ਹਾਂ ਤਾਂ ਆਲਣਾ ਪਾਉਣਾ ਤੁਹਾਡੇ ਵਾਸਤੇ ਲਾਉਂਗਾ। ਇੱਥੇ ਜਿਹੜੀ ਚੀਜ਼ਾਂ ਲੱਗਣੀਆਂ, ਦਰਖਤ ਜਿਹੜੇ ਬੂਟੇ ਲੱਗਣਗੇ, ਉਹਨਾਂ ਪਰ ਪਾ ਲਿਓ ਫਿਰ ਆਲਣੇ ਜਿਹੜੇ ਪਾਉਣੇ ਆ ਤੁਸੀਂ। ਪਹਿਲਾਂ ਹੁਣ ਪਹਿਲਾਂ ਸਾਨੂੰ ਘਰ ਪਾ ਲੈਣ ਦਿਓ, ਫਿਰ ਮੈਂ ਤੁਹਾਡੇ ਪਾਊਂਗਾ, ਠੀਕ ਹੈ? ਚਿੜੀਆਂ ਦੇ ਆ ਨਾ ਬਾਲਟੀ ਪੂਰੀ ਸਾਫ਼ ਪਾਣੀ ਦੀ ਭਰੀ ਤੀ। ਤੁਸੀਂ ਆਪੇ ਦੇਖ ਲਓ, ਹਵਾ ਦੇ ਵਿੱਚ ਇੰਨੀ ਡਸਟ ਤੀ ਜਿਹੜੀ ਵੀ ਇਹਦੇ ਵਿੱਚ ਕਿੰਨਾ ਗੰਦ ਪੈ ਗਿਆ ਪਾਣੀ ਦੇ ਵਿੱਚ, ਆਹ ਵੀ ਇੰਨੀ ਹਨੇਰੀ ਦੇ ਵਿੱਚ ਡਸਟ ਤੀ। ਚਲੋ ਇੱਕ ਹੋਰ ਹੋ ਗਿਆ, ਲਾਈਟ ਆ ਗਈ। ਮੈਨੂੰ ਨਹੀਂ ਲੱਗਦਾ, ਇਹਦਾ ਮਤਲਬ ਘੱਟ ਨੁਕਸਾਨ ਹੋਇਆ ਵੀ ਲਾਈਟ ਜਿਹੜੀ ਆ ਗਈ। ਅੰਬੀਆਂ ਲੈ ਕੇ ਆਇਆ, ਬਹੁਤ ਗਿਰੀਆਂ ਹੋਈਆਂ ਸੀ ਥੱਲੇ, ਭਾਵੇਂ ਇੱਕ ਕੁਆਂਟਲ ਇਕੱਠੀਆਂ ਕਰ ਲੈਂਦੇ ਥੱਲੇ ਤੇ, ਇੰਨੀਆਂ ਗਿਰੀਆਂ ਹੋਈਆਂ ਸੀ। ਪਰ ਮੈਨੂੰ ਚਾਰ ਕੁ ਦੀ ਲੋੜ ਸੀ, ਚਾਰ ਕੁ ਲੈਂਦੀ ਆਪਾਂ ਨੇ। ਤੇ ਸਾਡੇ ਗੁਆਂਢੀ ਦੇ ਤਿੰਨ ਕੁ ਪੂਲਰ ਟੁੱਟੇ ਹੋਏ ਤੇ ਮੇਰੇ ਵਾਲੇ 'ਚ ਸੁੱਖ ਸ਼ਾਂਤੀ ਹੈ।
ਮੈਂ ਇੱਧਰ ਆ
ਇੱਧਰ ਆ ਗਏ ਤੁਸੀਂ, ਮੈਂ ਉੱਧਰ ਆ ਗਿਆ। ਚੱਲ ਘੁੰਮਿਆ ਫਿਰ, ਚੱਕ ਕਰਦੇ ਢੋਲ ਅੰਦਰ।
ਆ ਜਾਓ, ਇਹਨੇ ਫਿਰ ਕਰ ਦਿੰਦੇ, ਹੁਣ ਹਵਾ ਚੱਲਦੀ ਠੰਡੀ।
ਜਿਹੜਾ ਸਾਡਾ ਰੋਟੀ ਵਾਲਾ ਢੋਲ ਆ, ਉਹ ਬਾਹਰ ਪਿਆ। ਤਾੜੀ ਮਾਰ ਕੇ ਬੁਲਾਉਣੋਂ ਹਟ ਜਾ, ਤਾੜੀ ਮਾਰੀ ਹੈ।
ਮੈਂ ਕਿਹਾ ਸੁਣਨਾ ਨਹੀਂ, ਮੈਂ ਕਿਹਾ ਕਿਸੇ ਦਾ ਕਿਤੇ ਫੋਨ ਆਇਆ ਵਾ।
ਅੱਛਾ, ਆ ਲਓ ਫੜੋ ਅੰਬੀਆਂ, ਬਣਾਓ ਚਟਣੀ।
ਪੁਦੀਨਾ ਆਪਣੇ ਖੇਤਾਂ 'ਚ ਹੋਇਆ ਨਹੀਂ ਪੁਦੀਨਾ?
ਪੁਦੀਨਾ ਹੈਗਾ ਥੋੜਾ, ਤੋੜ ਲਿਆ ਜਿੰਨਾ ਹੈ, ਦੋ ਵਾਰ ਤਾਂ ਤੋੜ ਲੈਂਦਾ, ਇੰਨਾ ਹੋਇਆ ਨਹੀਂ ਹਲੇ। ਆਹ ਮੋਟਰ ਲਾ ਕੇ ਪਹਿਲਾਂ ਪਾਣੀ ਪਾਣੀ ਲਾ ਦਾਂ ਪਹਿਲਾਂ ਕੰਧ ਨੂੰ।
ਹਟ ਗਿਆ, ਕਈਆਂ ਜੀ ਆਈਆਂ ਤੇ ਹਟ ਗਿਆ। ਇੱਕ ਪਾਸੇ ਹੀ ਲਾਏ, ਨਾਲੇ ਆ ਪੈਪ ਮੋੜ ਦੋ, ਨਹੀਂ ਟੁੱਟ ਟੱਟ ਜਾਣੇ।
ਹੂੰ ਹੂੰ ਗਲਾਸ ਭਰ ਕੇ ਰੱਖਤੇ, ਥੋੜੀ ਸਬਜ਼ੀ ਹੋਰ ਵੀ ਲਿਆਇਆ ਸੀ ਮੈਂ।
ਤੇ ਮਣੀ ਮੋਟਰ ਚਲਾ ਲਵਾਂ ਹੁਣ, ਪਾਣੀ ਲਾ ਦੇ ਕੰਧ ਨੂੰ, ਇਹ ਕੰਧ ਨੂੰ ਪਾਣੀ ਲਾ ਦੇ ਇੱਕ ਵਾਰੀ, ਉੱਧਰ ਵੀ ਲਾ ਦੇ।
ਹਾਂਜੀ। ਉਹ ਗਿੱਲੀ ਨਾ ਹੋ ਜਾਵੇ ਉਹ।
ਕੋਈ ਨਹੀਂ, ਉਹਦਾ ਕੋਈ ਕੋਈ ਫਰਕ ਨਹੀਂ ਉਹਦਾ ਤਾਂ,
ਨਹੀਂ, ਉਹ ਗੱਤਾ ਗਿੱਲਾ ਹੋ ਜਾਣਾ ਹੇਠਾਂ।
ਕੁਛ ਨਹੀਂ ਹੁੰਦਾ, ਸੁੱਕ ਜਾਊਗਾ। ਲਾ ਦੀਏ ਕੰਧ ਨੂੰ ਪਾਣੀ। ਇੱਧਰ ਮਹਿਕ ਵੀ ਆ ਗਿਆ ਕੰਮ ਤੋਂ, ਚੱਕ ਲੈਣਾ ਸਮਾਨ ਆਪਣਾ ਹੈ।
ਇਹ
ਅੱਛਾ
ਸਿਆਲ ਦੇ ਕੰਬਲ ਮੀਂਹ ਪੈਂਦਾ ਕਹਿੰਦਾ ਉੱਧਰ।
ਉੱਥੇ ਮਹਿਕ ਚੱਕ ਲਿਆ ਆਪਣਾ ਸਾਰਾ ਸਮਾਨ, ਹੁਣ ਇੱਥੇ ਹੀ ਰਹੂਗਾ। ਹੁਣ ਬਸ ਮਹੀਨੇ ਕੁ ਦੀ ਜੋਬ ਕੰਮ ਹੋਰ ਉੱਥੇ ਦਾ, ਤੇ ਪੇਪਰ ਆ ਗਏ ਕਾਲਜ ਵਿੱਚ ਫਿਰ ਇਹ।
ਪੇਪਰ ਆ ਗਏ ਫਿਰ। ਉਹ ਸਿਆਲ ਦੇ ਨਾ ਕੱਪੜੇ ਤੇ ਮੈਂ ਕਿਹਾ ਮੋਟੇ ਸਿਆਲ ਦੇ ਕਿਆ ਕਰਨੇ, ਘਰੋਂ ਚੱਕ ਲਿਆ, ਧੋ ਕੇ ਰੱਖ ਦੂੰਗੀ।
ਤੇ ਮੈਂ ਕਿਹਾ ਗੱਡੀ ਗੱਡੀ ਉਹ ਲੈ ਜੇ ਕਰ। ਹੂੰ, ਗੱਡੀ 'ਚ ਬਹੁਤ ਬੜਾ ਟਾਇਰ ਉਹ ਫਸਿਆ ਹੋਇਆ, ਇੱਕ ਕਿੱਲ ਫਸੀ ਹੋਈ ਆ। ਇਹ ਦਿਖਾਵਾਂ ਮੈਂ, ਉਹ ਦਿਖਾਈ ਮੈਂ ਇੱਕ ਮਿੰਟ ਖੜੀ। ਆਹ ਕਿੱਡਾ ਬੜਾ ਹਵਾ ਨਿਕਲ ਹੋਈ ਇੱਥੇ ਤਾਂ। ਹੈਂ ਲੈ ਜਾ, ਦਿਨ ਚ ਦਿਖਾ ਕੇ ਆਉਂਦੇ ਫਿਰ ਇਹਨੂੰ। ਕਹਿੰਦਾ ਟਕ ਟਕ ਦੀ ਆਵਾਜ਼ ਆਈ ਜਾਂਦੀ ਆ, ਕਿੱਲ ਫਸੀ ਏਡੀ ਮੋਟੀ।
ਕਿੰਨਾ ਕੂੜਾ ਕਰਕਟ ਪਈ।
ਜਿੱਦਾਂ ਹਨੇਰੀ ਆਈ ਆ ਰਾਤ, ਮੈਨੂੰ ਨਹੀਂ ਤਾਂ ਲੱਗਦਾ ਵੀ ਅੱਜ ਸ਼ਾਮ ਤੱਕ ਲਾਈਟ ਆ ਜਾਊਗੀ, ਪਰ ਸਵੇਰੇ ਛੱਡਤੀ ਇਹਨਾਂ ਨੇ। ਹੁਣ ਇੱਕ ਪੌੜੀ ਚਾਹੀਦੀ, ਪੌੜੀ ਲੈ ਕੇ ਤਾਂ ਅਮਨਾ ਅਮਨੇ ਨੂੰ ਕਰਦਾ ਫੋਨ ਵੀ ਪੌੜੀ ਦੇ ਕੇ ਜਾ ਕੇ ਕੋਠੇ ਛੱਤ ਪਰ ਚੜ੍ਹ ਕੇ ਦੇਖ ਕੇ ਆਈਏ ਇੱਥੇ ਕੀ ਹਾਲਾਤ ਆ। ਇੱਥੇ ਕੰਧ ਨਾਲ ਲਾਈ ਹੋਈ ਖੜਪੈਲਾਂ, ਹੁਣ ਪਤਾ ਨਹੀਂ ਅੰਦਰ ਗਿਰੀਆਂ ਪਈਆਂ, ਪਤਾ ਨਹੀਂ ਉੜੇ ਗਈਆਂ ਹਵਾ 'ਚ ਕਿਧਰੇ ਨੂੰ। ਇਹ ਹੁਣ ਪੌੜੀ ਲੱਗੇ ਤੇ ਪਤਾ ਲੱਗੂਗਾ। ਮੈਂ ਤੇ ਮੰਗਾਉਂਦਾ ਪੌੜੀ। ਨਿੰਦਰਾਂ ਦੇ ਭਿੰਡੀਆਂ ਛਾਲਾਂ ਮਾਰਦੀਆਂ, ਭਿੰਡੀਆਂ ਦੇਖ ਕੇ ਭਿੰਡੀਆਂ ਖਾਣ ਨੂੰ ਜੀ ਕਰਨ ਲੱਗ ਗਿਆ। ਮੈਂ ਹੁਣ ਮੋਹਾਲੀ ਤੋਂ ਆਇਆ, ਕਹਿੰਦਾ ਮੋਹਾਲੀ ਸਾਈਡ ਮੀਂਹ ਪੈ ਰਿਹਾ ਬਹੁਤ। ਇੱਧਰ ਫਿਰ ਤਾਂ ਇੱਧਰ ਮਤਲਬ ਆ ਜਾਊਗਾ। ਗਿੱਲਾ ਹੋਇਆ ਥੱਲੇ, ਲੱਕੜੀ ਗਿੱਲੀ ਹੋਈ ਇੱਕ ਥੱਲੇ ਥੱਲੇ। ਗੱਡੀ ਦਾ ਪੈਂਚਰ ਹੋ ਗਿਆ, ਪੈਂਚਰ ਵੀ ਲਵਾ ਕੇ ਨਹੀਂ ਹਵਾ ਨਿਕਲ ਜਾਣੀ। ਮੈਂ ਕਿਹਾ ਰੋਟੀ ਖਾ ਲੈ, ਬਾਅਦ ਚ ਲਵਾ ਲਈ ਪੈਂਚਰ ਜਾ ਕੇ। ਉਹ ਤਾਂ ਗੱਡੀ 'ਚ ਸਮਾਨ ਪਿਆ, ਸ਼ਾਇਦ ਆਪ ਹੀ ਲਾ ਦਈਏ ਅਸੀਂ।
ਛੁੱਟੀ ਕਰਨੀ ਹੈ।
ਤੇ ਆਹੀ ਆ ਹੁਣ ਆਪਣਾ।
ਹਾਂ, ਉਹ ਕਿਆ ਕਹਿੰਦਾ ਦੂਜਾ ਤੇਰਾ ਬੰਦਾ, ਤੇਰਾ ਰਿੰਕਾ?
ਕਿਹੜਾ? ਰਿੰਕਾ ਦਾ ਚਮਕੌਰ ਪਹੁੰਚ ਗਿਆ।
ਹਾਂ
ਮਾੜਾ ਚਲਿਆ ਮੈਂ ਆ ਜਾ, ਤੇਰੇ ਨਾਲ ਹੀ ਤਾਰਾ ਪਵਾ ਦਿੰਦੇ ਆ।
ਹਾਂ,
ਕਹਿੰਦਾ ਮੀਂਹ ਪੈਂਦਾ ਅੰਦਰ ਮੀਂਹ।
ਲੈ ਮੀਂਹ ਤਾਂ ਤੁਹਾਨੂੰ ਆਇਆ ਜਿੱਦਾਂ ਵੀ ਖੁਰਦੇ ਜਿੱਦਾਂ ਮੀਂਹ ਚ ਤੁਸੀਂ ਤਾਂ ਯਾਰ
ਸਾਨੂੰ ਤਾਂ ਇੱਥੇ ਆ ਗਿਆ ਮੀਂਹ ਲੱਗਿਆ ਪੁਲ ਪਰ, ਮਗਰ ਤਾਂ ਮੀਂਹ ਨਹੀਂ ਤਾਂ ਸਾਡੇ ਪਿੰਡ ਹਵਾ ਚੱਲਦੀ, ਮੀਂਹ ਪੈਣਾ ਹੀ ਪੈਣਾ।
ਕੁਛ ਨਹੀਂ ਪਤਾ ਇਹਦਾ ਹਲੇ।
ਅਰੇ ਕੁਝ ਨਹੀਂ ਪਤਾ, ਕਈ ਦਿਨਾਂ ਦਾ ਘਿਰਿਆ ਹੋਇਆ।
ਤਾਂ ਦੋ ਤਿੰਨ ਦਿਨ ਦੱਸਿਆ ਹੋਈ ਆ
ਹੂੰ
ਇਹ ਕਰਕੇ ਫਿਰ ਇਹਦੀ ਲਪਾਈ ਹੋਊਗੀ।
ਲਪਾਈ ਹਾਂ ਟਾਲੀ ਪਾਤਰੇ ਕਰਦਾ ਨਾ, ਉਹਦਾ ਮਿੱਟੀ ਜੇ ਰਹਿ ਜਾਣਾ, ਇਹਦਾ ਤਾਂ ਲੋੜ ਹੀ ਨਹੀਂ ਹੈਗੀ ਲਪਾਈ ਦੀ।
ਹਾਂ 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 ਹਾਂ, ਹੂੰ, ਲਗਾ ਕੇ ਰਾਹ ਦੇ ਲੈਣਾ ਜਿੰਨਾ ਤਾਂ ਨਹੀਂ ਹੈਗਾ
ਮਾੜਾ ਨੈਟ ਦਾ ਦੇਖੋ।
ਉਹ ਨੈੱਟ ਪਰ ਤਾਂ ਇੱਧਰ ਰਹਿੰਦਾ ਸਾਡਾ ਕਰਨੇ ਨੂੰ ਲਪਾਈ, ਇਹਦੀ ਸਲਾਹ ਕਰਨਾ ਹੈ ਤਾਂ ਮੈਂ ਨਾਲ ਵੀ ਕਿੱਦਾਂ ਕਰੀਏ। ਇੱਕ ਆ ਰਹਿੰਦਾ ਖੂੰਜਾ, ਕੱਢ ਲਵੇ, ਕੱਢ ਲੈ ਗੱਡੀ ਬਾਹਰ। ਬੜਾ ਮੋਟਰ 'ਤੇ ਗੇੜਾ ਮਾਰ ਕੇ, ਮੋਟਰ ਪਰ ਨਾ ਇੱਕ ਤਾਰ ਪਈ ਆ। ਅੱਜ ਸੋਚਦੇ ਵੀ ਅਸੀਂ ਏਸੀ ਲਾ ਦਈਏ ਇੱਥੇ ਅੱਜ ਏਸੀ 'ਚ। ਹੁਣ ਤਾਂ ਬਾਈ ਦੋ ਤਿੰਨ ਦਿਨ ਠੰਡਾ ਹੀ ਹੈ ਮੌਸਮ। ਹਾਂ ਤਾਰ ਹੈ, ਕਰਦੇ ਕੁਆਂਟਲ ਕੁ ਮੇਰੇ ਇਹ।
ਕਮਾਂਡਰ ਤੈਨੂੰ ਦੇ ਦੂੰਗਾ
ਹਾਂ,
ਨਾ। ਅੱਜ ਤੁਸੀਂ ਕਿੱਦਾਂ ਇਹਨਾਂ ਦੀ ਉਹ ਮੇਰੇ ਪੁੱਛਾਂ ਦੇ ਬਿਨਾਂ ਪੁੱਛੇ ਦੇ।
ਗੱਡੀ ਟਾਇਟ ਲੱਗਦੀ ਆ, ਗੱਡੀ ਟਾਇਟ ਲੱਗਦੀ ਆ, ਗੱਡੀ ਟਾਇਟ ਲੱਗਦੀ ਆ।
ਤੂੰ ਘਰ ਚਲੇ ਗਿਆ
ਨਿੰਮਾ ਭਾਜੀ ਵੀ ਆ ਗਏ ਨੇ ਉੱਧਰ। ਫੋਨ ਤਾਂ ਖੜਾ ਨਹੀਂ ਛੱਡਦਾ ਹੁਣ ਇਹ। ਤਾਂ ਦੇਖੀ ਮਣ ਕੇ ਤਾਰ ਇੱਕ ਵਾਰੀ।
ਆ ਜਾਣੀ ਤਾਰ ਤੋਂ
ਨਹੀਂ ਆਉਣੇ ਨਹੀਂ, ਛੋਟੀ ਰਹਿ ਜਾਣੀ ਜਿੱਥੇ ਮੇਰਾ ਉਹ ਉੱਥੇ ਐ ਥੱਲੇ ਨੂੰ ਆਉਣੀ ਆ ਨਾ ਇੱਥੇ ਤੇ ਆ ਇੰਨੀ ਕੁ ਤਾਂ ਆ ਜਾਣੀ ਇਹ।
ਨਹੀਂ ਲਿਆਓ ਫਿਰ ਉਹ ਐ ਥੱਲੇ ਨੂੰ ਆਉਣੀ ਇਹ ਪੰਗਾ ਤਾਂ ਐ ਕਰਦੇ ਆ, ਥੱਲੇ ਦੇ ਜੇ ਪਾ ਦਈਏ।
ਚੱਲ ਦੇਖਦੇ ਆ, ਉਹੀ ਦੇਖਦੇ ਆ ਵੀ ਥੱਲੇ ਨੂੰ ਘੁਮਾ ਦੀਜੇ।
ਉਹ ਆਪਣੇ ਕੋਲ ਪਈ ਆ ਦੂਈ।
ਲੈ ਨਹੀਂ, ਛੋਟੀ ਰਹਿ ਗਈ, ਇਕੱਠੀ ਕਰ ਲੈ। ਆ ਬਾਪੂ ਅੰਦਰੇ ਬਹਿ ਜਾ ਤੂੰ।
ਉਹ ਤੂੰ ਉੜਦਾ ਜਾਈ, ਏਸੀ ਲਵਾਤਾ ਤੇਰੇ ਵਾਸਤੇ। ਨੇੜ ਖਾਨਾ ਚੱਲਦਾ
ਇਹ ਸੀਜ਼ਨ ਲਾ ਕੇ ਆਇਆ ਹੈ।
ਇਹ ਨਹੀਂ ਗਾਦਾ, ਬੰਦੇ ਨਹੀਂ ਪੂਰੇ ਹੁੰਦੇ ਸੀ।
ਕਣਕ ਦਾ ਸੀਜ਼ਨ ਲਾ ਕੇ ਆਇਆ ਹੈ।
ਕਿੱਥੇ ਸੀਜ਼ਨ ਲੱਗਿਆ ਹੀ ਤਾਂ ਲੈ ਇਹਦਾ ਇਹਦਾ
ਕਿੱਥੇ ਲੱਗੇ ਆ?
ਇਹ ਤਾਂ ਕਹਿੰਦਾ ਮੈਂ ਥ੍ਰੈਸ਼ਰ 'ਤੇ ਜਾਣਾ।
ਦਾਣੇ
ਹਫਤਾ ਹਫਤਾ ਕਮਰੀ ਲੱਗਿਆ ਸਾਡਾ, ਤੀਹ ਕਿੱਲੇ ਕੇ ਨਿਕਲੇ ਹਜੇ।
ਜੇ ਜੇ ਕੰਮ ਕਰਦੇ ਤਾਂ ਦਾਰੂ ਪੀ ਕੇ ਕਰਦੇ ਤੇ।
ਤੀਹ ਕਿੱਲੇ ਕਿੰਨੀ ਕਣਕ ਬਣ ਗਈ? ਹੈਂ,
ਚਾਰ ਕੁਇੰਟਲ।
ਕਿੱਧਰ ਲੰਘ ਤੇਰਾ ਬੰਦਾ?
ਉੱਪਰ ਹੋਣਾ ਬੇਟਾ ਬੋਲਦਾ ਹੁਣ ਉੱਪਰ।
ਨਿੰਮੇ, ਉਹ ਨਿੰਮੇ ਕਹਦੇ ਬਾਪੂ ਨੂੰ ਏਸੀ ਲਵਾ ਦੇ ਹੁਣ।
ਇਹ ਲੱਗਿਆ ਹੋਇਆ ਪਾਣਾ ਲੱਗਣਾ ਨਾਲ ਲੜਾਈ ਰਜਾਈ ਰਜਾਈ ਬੰਦੇ
ਆ ਬਾਪੂ ਗਰਮੀ ਪੈਣੀ ਆ।
ਤੂੰ ਕਹਿੰਦਾ ਏਸੀ ਲਾਉਣਾ ਤੇ ਕਿੱਡਾ ਬੜਾ ਰੱਬ ਦਾ ਏਸੀ ਲਵਾਤਾ।
ਹਾਂ ਆ ਬਹੁਤ ਬੜਾ ਹੈ ਤਾਂ
ਹਾਂ, ਸਾਰੀ ਦੁਨੀਆ ਠੰਡੀ ਕਰਤੀ ਏਸੀ ਏਸੀ।
ਕੀ ਦਾ ਕਰਤੀ ਆ ਕੇ ਆਪਣਾ ਤੇ ਬਾਈ ਚੰਦ ਚੰਦ ਸੂਰਜ।
ਇਹ ਬਣਾਏ ਆ ਚੰਦ ਬੂਟੀਆਂ ਬਣਾਤੀਆਂ ਇਹ।
ਅੱਛਾ, ਮੈਂ ਕਹਿੰਦਾ ਚੰਦ ਆ ਉਹ ਸੂਰਜ ਆ ਉਹ ਤਾਰੇ ਆ।
ਹਾਂ, ਉਹ ਇੱਧਰ ਕੱਢਿਆ ਆਹ ਲਾ ਇਹਦੇ ਪਰ ਆਹ ਕੱਟਿਆ ਪੀਸ,
ਹੈ ਆਹੋ ਅਰੇ ਇਹਦੇ ਉੱਪਰ ਲੱਗਣਾ ਹੈ।
ਇਹਦੇ ਉੱਪਰ ਲੱਗਣਾ। ਉਹ ਛੋਟਾ ਪੀਸ ਕੱਟਿਆ ਪਿਆ ਉਹਨੇ ਉੱਧਰ।
ਹੂੰ
ਮੈਂ ਟੈਲਾਂ ਵਾਲਾ ਕੰਮ ਖਿੱਚੂਗਾ ਇਹ।
ਹਾਂ
ਉਹ ਗੁੱਜਰ ਦਾ ਹੀ ਆੜੀ ਨਿਕਲਿਆ।
ਅਜੇ ਪਈ ਨਹੀਂ ਪਈ ਅੱਬੀਆਂ ਪਈ ਨਹੀਂ
ਹਾਂ
ਇਹ ਘਰ ਦੀਆਂ ਆਰਗੈਨਿਕ ਆ ਇਹ, ਸ਼ੁੱਧ।
ਹਾਂ ਆ ਗਿਆ ਤੇ ਛੱਡ ਗਏ।
ਬਗੈਰ ਸੁੱਟਣੇ ਸੀ।
ਇਹ ਤਾਂ ਛੱਡ ਕੇ ਵੀ ਤੂੰ ਆਉਂਗਾ ਫਿਰ ਪੁੱਛੂਗਾ ਫਿਰ ਲਾਉਂਗੇ। ਹੈਂ ਆਪੂ, ਮੈਂ ਕਿਹਾ ਤੂੰ ਆਉਂਗਾ ਆ ਕੇ ਪੁੱਛੂਗਾ ਵੀ ਇਹ ਕਾਹਦੇ ਛੱਡ ਕੇ, ਫਿਰ ਲਵਾਉਂਗੇ।
ਆਦਾ ਖਾਸਾ ਕੰਮ ਪਿਆ ਹਲੇ ਵੀ, ਉਹ ਪੱਥਰ ਪਿਆ ਹਲੇ ਫੇਰ ਲੱਗਣਾ ਉਹ ਵੀ।
ਕੋਈ ਨਹੀਂ ਖੋਲ।
ਇਹ ਦਵਾਈ ਦਾ ਵੀ ਜਿਹੜਾ ਕੰਮ।
ਹਾਂ, ਹੋਰ ਕਹਿ ਹਾਂ ਉਹਨੂੰ ਵਿਸਾਖੀ ਲੋਹੜੀ ਤੱਕ ਲੈ ਜਾਂਦੇ ਆ।
ਇਹਦਾ ਨੱਟਿਆ ਤਾਂ ਚੱਲਦਾ ਕੰਮ।
ਉਹ ਨੱਠੇ ਛੁੱਟੀ ਕਰੀ ਜਾਂਦੇ ਯਾਰ, ਤੰਗ ਕਰ ਲਹੂ ਪੀਤਾ ਪਿਆ ਇਹਨਾਂ ਨੇ ਤਾਂ ਮੇਰਾ ਯਾਰ,
ਆ ਮਿਸਤਰੀ ਨਹੀਂ ਲੋਟ ਆਉਂਦਾ ਪਹਿਲੀ ਗੱਲ।
ਇਹਨਾਂ ਨੇ ਮੇਰਾ ਲਹੂ ਪੀ। ਲਓ ਜੀ, ਮਿਸਤਰੀਆਂ ਨਾਲ ਬੈਠ ਕੇ ਪੀ ਰਹੇ ਆ ਚਾਹ। ਤੇਰਾ ਹਾਲੇ ਤਾਂ ਕੰਮ ਹਾਲੇ ਚੱਲੂਗਾ, ਯਾਨੀ ਇੱਧਰ ਦਾ ਕੰਮ ਨਿਬੜ ਜੂਗਾ ਤਾਰਾਂ ਦਾ।
ਮੇਰੇ ਸਾਹਿਬ ਨੇ ਬੜੇ
ਉਹ ਉੱਪਰ ਜਿਹੜੀ ਉੱਧਰ ਤਾਰ ਆਉਣੀ ਲੈ ਆਵਾਂ ਜਾ ਕੇ ਤਾਰ, ਇਹ
ਕੜੀ
ਲਿਆਓ ਮੇਨ ਤਾਰ ਪਾ ਕੇ ਬਾਹਰ
ਮੇਨ ਤਾਰ ਪਰ ਪਾਸ ਹੈ।
ਪੌੜੀ ਹੈਗੀ ਉਹਦੇ, ਪੌੜੀ ਹੈਗੀ।
ਪੌੜੀ ਪੌੜੀ ਦਾ ਲਿਆਉਂਗੇ, ਚੱਕ ਲਿਆਉਂਗੇ।
ਪੌੜੀ ਤਾਂ ਹੈਗੀ ਅੱਡੀ, ਉਹ ਉੱਥੇ ਫਿਰ ਤੱਕ ਨਹੀਂ ਜਾਣੀ ਹੈਗੀ ਗੱਡੀ
ਉਹਦੇ ਸਰਪੰਚ ਕੋਲ ਹੈਗੀ ਆ, ਹੈਗੀ ਆ ਪੌੜੀ ਉਹਦੇ ਕੋਲ, ਸਰਪੰਚ ਕੋਲ, ਗਿੰਦੂ ਆਪ ਉਹਦੇ ਕੋਲ ਆਪਣਾ।
ਕਿੱਡੀ। ਮੈਂ ਚਾਹ ਪੀ ਵੀ ਲਈ, ਤੇਰੇ ਕੋਈ ਟੈਨਸ਼ਨ ਨਹੀਂ ਹੈਗੀ, ਉੱਧਰ ਟੈਨਸ਼ਨ ਹੈ ਬੰਦਿਆਂ ਦੀ।
ਹੂੰ ਦੋ ਦੋ ਬੰਦੇ
ਲਾਗੇ ਸੀ ਵੀ
ਮੈਂ ਤਾਂ ਆਇਆ ਵੀ ਕਿੰਨੇ ਕੁ ਟਾਈਮ ਚਾਹ ਪੀਂਦੇ, ਕਿਆ ਐਵਰੇਜ ਹੈ।
ਐਵਰੇ ਤਾਂ ਹੋਈ ਆਪਣੀ।
ਲਾਲ ਆ ਗਈ ਬਾਹਰ, ਆ ਗਈ ਬਾਹਰ। ਲਾਲ ਛੱਡਦੀ, ਲਾਲ ਛੱਡਦੀ, ਲਾਲ
ਲੈ ਵੀ ਤਾਰਾਂ ਪਾਤੀ ਆਪਣੀ, ਇਸ ਨੂੰ ਬਾਅਦ ਚ ਦਿਖਾਉਂਦਾ ਮੈਂ ਇਹ। ਮੈਂ ਜਦ ਤੱਕ ਛੋਟਾ ਜਿਹਾ ਕੰਮ ਕਰ ਲਵਾਂ।
ਲਾਲ ਛੱਡ ਦੇ, ਕਾਲੀ ਛੱਡ ਦੇ।
ਜਿਹੜਾ ਗੱਡੀ ਦਾ ਟਾਇਰ ਪੈਂਚਰ ਹੋਇਆ ਸੀ ਇੱਥੇ ਪਰ ਰੱਖਿਆ ਪਲਾਸ, ਬਾਅਦ ਚ ਦੇਖਦੇ ਆ।
ਨਹੀਂ ਹੈਗੀ ਕਾਲੀ ਆ ਗੋਲ ਜਾ ਕੇ
ਇੱਕ ਮਾੜਾ ਜਿਹਾ ਕੰਮ ਕਰ ਲਵਾਂ ਮੈਂ।
ਇਹਦੇ ਬਰਾਬਰ।
ਮਹਿਕ, ਉਹ ਮਹਿਕ, ਮਹਿਕ ਕਿੱਥੇ ਲੰਘ ਗਿਆ?
ਉਹ ਕਰ ਲਓ ਰਾਇਆ, ਇੱਧਰ ਸੈੱਟ ਕਰ ਲਓ ਆਪਣਾ।
ਉਹੀ ਕਰਦਾ ਮੈਂ। ਮੈਂ ਕਿਹਾ ਮਾੜਾ ਜਿਹਾ ਉੱਠ ਕੇ ਇੱਕ ਵਾਰੀ ਗੱਡੀ ਚਾਬੀ ਚੱਕ ਮਾੜਾ ਦੇਖੀਏ ਪੈਂਚਰ ਆਪੇ ਲਾ ਕੇ ਦੇਖੀਏ।
ਬਹੁਤ ਹਵਾ ਘਟ ਗਈ ਟਾਇਰ 'ਚ। ਇਹਨੂੰ ਆ ਗੱਡੀ ਸਟਾਰਟ ਕਰਕੇ ਨਾ ਇੱਧਰ ਨੂੰ ਟਾਇਰ ਕੱਢ ਉਹਦਾ, ਜਾਂ ਇੱਧਰ ਨੂੰ, ਇੱਧਰ ਐ ਸਾਨੂੰ ਪਰਲੇ ਪਾਸੇ ਐ ਮੋੜ ਦੇ, ਉਹ ਬਾਹਰ ਆ ਜਾਊਗਾ। ਉਹ ਹੈ ਸਾਹਮਣੇ।
ਇੱਧਰ ਕੱਢ ਦੂੰ।
ਹਾਂ, ਇੱਧਰ ਨੂੰ ਕੱਢ ਦੇ। ਪਲਾਸ ਚੱਕ ਲਵਾਂ ਮੈਂ। ਇਸ ਕਿੱਦਾਂ ਫਸਿਆ ਸਾਰੀ ਵਿੱਚ ਹੈ। ਲੈ ਫੜ ਤੱਕ ਕੱਢਤਾ ਪਲਾਸ ਨਾਲ।
ਜਦੋਂ ਲਾਉਣਾ ਪੈਣਾ ਥੋੜਾ ਜਿਹਾ।
ਨਾ ਕੋਈ ਨਹੀਂ, ਇੰਨਾ ਨਹੀਂ ਨਿਕਲਦੀ ਹਵਾ। ਧੱਕ ਦੇ, ਧੱਕ ਦੇ, ਲੈ ਖੜੇ ਖੜੇ।
ਬਾਹਰ ਆ ਜਾ।
ਬਹੁਤ। ਚੱਲ ਇਹ ਤਾਂ ਬਾਅਦ 'ਚ ਪਾਣੀ ਪਾ ਕੇ ਦੇਖਦੇ ਆਂ। ਆਹ ਨਿਕਲਿਆ ਵਿੱਚ ਤੇ ਹੈ। ਉੱਪਰ ਤਾਂ ਕੱਟ ਦੇ ਉਹਨੂੰ ਨੱਕ ਪਹਿਲਾਂ। ਉਹ ਤਾਂ ਕਰ ਕਰ ਦੇਣਾ ਕੱਟ ਹੋਣਾ ਤਾਂ ਉਹ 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 ਫੜ ਲਿਆ ਬਲੇਡ। ਠੀਕ ਹੈ, ਹੁਣ ਨਹੀਂ ਕਿਤੇ ਜਾਂਦਾ, ਲੱਗ ਗਿਆ ਪੈਂਚਰ। ਇਹਦੇ ਨਾਲ ਨਹੀਂ ਕੱਟ ਹੋਣਾ ਹੈਗਾ। ਟਾਇਰ ਨਾ ਵੱਢ ਹੋ ਜਾਵੇ। ਚਲ ਬਾਕੀ ਤਾਂ ਫਿਰ ਨਾ ਆਵੇ ਘਰ ਜਾਣ ਲੈ, ਬਣ ਗਈ ਗੱਲ। ਹੁਣ ਪਾਣੀ ਪਾ ਕੇ ਦੇਖ ਇਹਦੇ ਪਰ। ਪਾਈਪ ਕਰਤਾ ਅੰਦਰ। ਚੱਲ ਹੁਣ ਅਹ, ਚੂਲੇ ਜੇ ਭਰ ਲੈ ਬਸ। ਕਾਮਯਾਬ ਸਕੀਮ। ਕਿੱਥੇ ਰੱਖਦੇ ਬਾਕੀ ਦੇ ਪੈਂਚਰ?
ਉਹ ਥੱਲੇ।
ਥੱਲੇ ਹੀ ਪਏ ਆ। ਇਕੱਠਾ ਕਰਕੇ ਫੇਰ ਇਹਨੇ ਨਾਲ ਹੀ ਰੱਖ ਦਈਏ, ਫੇਰ ਕਿਤੇ ਕੰਮ ਆ ਜਾਣਗੇ। ਦੇਖ ਲੈ ਤੇਰਾ ਆਹ ਕੰਮ ਦਾ ਜਿਹਦੇ ਪਿੱਛੇ ਤੈਂ ਇੰਨਾ ਸਾਨੂੰ ਤੰਗ ਕਰਿਆ ਹੋਇਆ ਤਾਂ।
ਇੰਨਾ ਦੁਖੀ ਕਰਿਆ।
ਕਿਆ ਕੰਮ ਤਾਂ ਇਹ?
ਸਹੀ।
ਹਨਾ, ਤੰਗ ਨਹੀਂ ਕਰਿਆ, ਦੁਖੀ ਕਰਿਆ ਇੰਨਾ।
ਹਾਂ, ਦੁਖੀ ਕਰਿਆ।
ਹੂੰ।
ਐ
ਤੇ ਛੱਡ ਦਵਾਂ ਫਿਰ ਉਹਨੂੰ, ਮੈਂ ਇੱਥੇ ਤਾਰਾਂ ਪਾ ਕੇ ਛੱਡ ਦਵਾਂ।
ਨਾ ਨਾ, ਹੁਣ ਤਾਂ ਕਰਕੇ ਜਾ ਯਾਰ।
ਆਉਣਾ ਵੀ ਨਹੀਂ ਹੱਥ ਫਿਰ ਕਰਕੇ ਉਧਰ।
ਹਾਂ, ਉਹ ਪਤਾ ਐ ਹੋ ਜਾਂਦਾ ਹੁਣ ਮੈਨੂੰ ਕੋਈ ਹੋਰ ਬੰਦਾ ਕਹੇ ਬਾਈ ਬਿਜਲੀ ਵਾਲਾ ਕਿਤੇ ਕੰਮ ਕਰਾਂ, ਮੈਂ ਕਹਿਣਾ ਬਾਈ ਉਹਨੂੰ ਨਾ ਬੱਲ ਬੁਲਾਈ ਯਾਰ, ਉਹ ਤੰਗ ਬਹੁਤ ਕਰਦਾ।
ਕੋਈ ਨਾ, ਮੇਰੇ ਜੇ ਮੈਂ ਕੰਮ ਕਰਿਆ ਕਰਨਾ ਵੀ ਤਾਂ ਕੱਦਾ ਲਾਈਟਾਂ ਹੀ ਲਾ ਕੇ ਜਾਂਦੀ ਹੋਣਾ ਵਾ।
ਫਿਰ ਮੈਂ ਹੁਣ ਤਾਂ ਕਹੂੰ ਜੇ ਹੁਣ ਮੇਰੇ ਕੰਮ ਵਧੀਆ ਕਰੇ, ਹੁਣ ਤਾਂ ਮੈंने ਦੇ ਲਾ ਕਿੰਨਾ ਕੰਮ ਵਧੀਆ ਕਰਿਆ, ਤਾਂ ਮੈਂ ਹਰੇਕ ਮਿਸਤਰੀ ਮੈਂ ਦੇਖਣਾ ਬਾਈ ਧੰਮਾ ਕਰੋ ਮਿਸਤਰੀ। ਜੇ ਜਿਹੜਾ ਅੱਜ ਟਾਈਲਾਂ ਵਾਲਾ ਕਰਿਆ ਉਹ ਨਵਾਂ ਕਰਿਆ, ਉਹ ਬੰਦਾ ਬੜਾ ਘੈਂਟ ਆ। ਜਿਹੜੇ ਜਿਹੜੇ ਨੇ ਠੇਕਾ ਕਰਵਾਇਆ ਤਾਂ ਉਹਨੂੰ ਕਰਿਆ ਫੋਨ ਮੈਂ, ਕਿਹਾ ਮੈਨੂੰ ਜਿਹਨੇ ਠੇਕਾ ਕਰਾਇਆ ਤਾਂ ਉਹਨੂੰ ਕਰਿਆ ਫੋਨ, ਮੈਂ ਕਿਹਾ ਆਇਆ ਨਹੀਂ।
ਇਹਦਾ ਪਹਿਲੇ
ਕਹਿੰਦਾ ਤੇਰੇ ਨਾਲ ਲੜਿਆ ਤਾਂ ਨਹੀਂ ਹੈਗਾ?
ਅੱਛਾ,
ਮੈਂ ਕਿਹਾ ਲੜਿਆ, ਮੈਂ ਕਾਹਨੂੰ ਲੜਨਾ, ਮੈਂ ਤਾਂ ਕੰਮ ਕਰਾਉਣ ਨੂੰ ਫਿਰਦਾ, ਕੰਮ ਕਰ- ਮੈਂ ਮੇਰਾ ਕੰਮ ਕਰੇ ਯਾਰ।
ਬੰਦੇ ਸਾਰੇ ਉਹ ਘੈਂਟ ਮਿਲੇ ਆਪਾਂ ਨੂੰ, ਇੱਕ ਦੇ ਇੱਕ ਚੜਤਾ ਨਹੀਂ ਆ।
ਇੱਕ ਤੇ ਇੱਕ। ਹਾਂ, ਕਿਸੇ ਬੰਦੇ ਨੂੰ ਮੈਂ ਕਹੇਗਾ ਸਾਹ ਸਾਦਾ ਜਿਹਨੇ ਵੀ ਸੌ ਬਟਾ ਸੌ ਨੰਬਰ ਲੱਤੇ ਹੁਣ ਸਾਰੇ ਤਾਂ ਤੇਤੀ ਨੰਬਰ ਲੈ ਕੇ ਪਾਸ ਹੋਏ ਆ।
ਖੇਤੀ ਵਾਲੇ ਹੋਏ ਆ।
ਹਾਂ,
ਇੱਧਰ ਬੈੱਡ ਪਾਉਣਾ ਪੈਣਾ।
ਕਿੱਧਰ ਨੂੰ?
ਪਾਰਕ ਦਾ ਪਾਣੀ ਕੱਢਣਾ।
ਕੱਢ ਪਾਓ ਫਿਰ ਬੈਂਡ, ਲਿਆ ਜਾ ਕੇ ਸਮਾਨ ਜਾਂ ਫਿਰ ਇਹਦਾ।
ਤੇ ਪਏ ਹੋਣੇ ਅੰਦਰ।
ਦੇਖਦੇ ਪਈ ਵੀ।
ਅੰਦਰ ਦੇਖਦੇ ਹਾਂ, ਸ਼ਾਇਦ ਪਿਆ ਹੋਵੇ ਕੋਈ ਨਾ ਕੋਈ ਬੈਂਡ। ਦੇਖਾਂ ਅੰਦਰ ਮੈਂ, ਜੇ ਪਿਆ ਹੋਵੇ, ਨਹੀਂ ਫਿਰ ਤੈਨੂੰ ਭਾਈ ਲਿਆਉਣਾ ਪੈਣਾ ਇਹ। ਲੈ ਬਈ, ਇਹਨਾਂ 'ਚ ਤਾਂ ਮਿਲਿਆ ਨਹੀਂ, ਲੈ ਕੇ ਆਉਣਾ ਪੈਣਾ ਦੋ ਬੈਂਡ। ਅੰਦਰ ਹੀ ਰੱਖ ਦਈਏ। ਮੈਨੂੰ ਲੱਗਦਾ ਇਹਨਾਂ ਨੇ ਨਾ ਇੱਥੇ ਬੱਚੇ ਦਿੱਤੇ ਹੋਣੇ ਜਿਹੜੇ ਕਾਂ ਕਾਂ ਕਰਦੇ ਆ। ਉਹ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈ। ਹੁਣ ਮੰਗਲ ਰੋ ਲੈ ਬਾਈ, ਰੋਟੀ ਖਾ। ਕਿੰਨਾ ਕਰਤਾ ਕੰਮ? ਉਹ ਵੈਰੀ ਗੁੱਡ,
ਇਹਨਾਂ ਫੁੱਦੂ ਆਇਆ।
ਉਹ ਵੈਰੀ ਗੁੱਡ। ਥੋੜਾ ਥੋੜਾ ਆਏ ਹੁਣ ਬਾਈ, ਇੱਕ ਨਾ ਹੁਣ ਕੱਲ ਤੇ ਕੰਮ ਇੱਕ ਹੋਰ ਫੜ ਲਿਆ ਹੁਣ ਤੂੰ। ਉੱਪਰ ਪਿਆ ਰੇ, ਤਿੰਨ ਚਾਰ ਆਈਟਮਾਂ ਪਈਆਂ, ਉਹਦੀ ਮੁੱਠੀ ਮੁੱਠੀ ਇਹਨਾਂ 'ਚ ਪਾਉਣੀ ਸਾਰਿਆਂ 'ਚ, ਇਹਨਾਂ 'ਚ ਪਾ ਕੇ ਫਿਰ ਛੱਡਦੀ ਪਾਣੀ ਆਪਾਂ ਇਹਨੂੰ। ਲਾਈਟ ਭੱਜੀ ਹੋਈ ਹੈ ਯਾਰ, ਇਨਵੇਟਰ ਵੀ ਲਿਆ ਕੇ ਦਵਾਂ ਤੈਨੂੰ ਯਾਰ, ਲਾਈਟ ਭੱਜੇ ਤੇ ਪੱਖਾ ਤਾਂ ਚੱਲਦਾ ਰਹੂਗਾ। ਉਤਰ ਗਈ?
ਵਾਹ।
ਹਾਂ।
ਪੀਤੀ ਕਿੰਨੀ
ਹਾਂ, ਕਿਹਨੇ ਬੁਲਾਈ ਤੀ? ਸੱਚੀ ਦੱਸ ਦੇ।
ਯਾਰ ਮਿੱਤਰ ਆਈ ਜਾਂਦੇ ਮੇਰੇ ਕੋਲ ਨੂੰ।
ਤੇ ਦਾਰੂ ਪਿਲਾਉਣੇ ਨੂੰ ਆਉਂਦੇ ਆ ਉਹ?
ਹੈਂ?
ਦਾਰੂ ਪਿਲਾਉਣੇ ਨੂੰ ਆਉਂਦੇ ਆ?
ਕਿਉਂ ਮੇਰੇ ਪਾਸ ਨਹੀਂ ਸਕਦੇ ਜੇ ਆ ਗਿਆ?
ਦਿਨ 'ਚ ਦਾਰੂ ਪਿਲਾਉਂਦੇ ਹੁੰਦੇ ਆ?
ਹੈਂ?
ਉਹ ਯਾਰ ਮੈਨੂੰ ਹੁਣ ਗੁੱਸਾ ਆਉਂਦਾ, ਰਹਿਣ ਦੇ ਯਾਰ। ਬੋਲ ਦੁਬਾਰੇ, ਕੀ ਹਾਲ ਹੈ ਕੱਲੂ ਲੈ? ਇੱਕ ਪਹਿਲਾਂ ਸਾਡੇ ਪਿੰਡ ਆਉਂਦਾ ਹੁੰਦਾ ਤਾ, ਘੀਆ ਲੈ, ਕੱਦੂ ਲੈ, ਮਿਰਚ ਲੈ, ਠੀਕ ਆ। ਮੈਂ ਕਿਹਾ ਮਿਰਚਾਂ ਦਈ, ਕਹਿੰਦਾ ਮਿਰਚਾਂ ਤਾਂ ਹੈ ਨਹੀਂ। ਮੈਂ ਤਾਂ ਹਰੇਕ ਵਾਰ ਤਾਂ ਕਹਿੰਦਾ, ਕਹਿੰਦਾ ਆਦਤ ਪਈ ਹੋਈ ਹੈ ਮਿਰਚਾਂ ਵਿੱਚ ਕਹਿਣ ਦੀ। ਕਹਿੰਦਾ ਮਿਰਚਾਂ ਹੈ ਨਹੀਂ ਮੇਰੇ ਕੋਲ। ਕਿਆ ਚੀਜ਼
ਮੈਂ ਕਿਹਾ ਤੁਸੀਂ ਛੁੱਟੀ ਕਰੀ ਵੀ ਹੈ।
ਆ? ਤਾਂ ਫ੍ਰੀ ਦਿਹਾੜੀ ਲਾਉਣੀ ਉਹਨਾਂ ਨੇ।
ਤੇ ਘੰਟਾ ਹੋ ਗਿਆ ਆਊਟ ਹੋਏ ਨੂੰ ਉਰੇ ਤੇ।
ਹਾਂ ਭਾਈ, ਘੰਟਾ ਕਿੱਥੇ ਤੇ ਤੁਸੀਂ? ਜੇ ਮੈਂ ਹੈ ਨਹੀਂ ਇੱਥੇ, ਤੂੰ ਘੰਟਾ ਲੰਘ ਜਾਓ ਹੈ ਛੁੱਟੀ ਕਰਨ।
ਨਾ ਨਾ, ਮੈਂ ਤਾਂ ਉੱਥੇ ਗਿਆ ਤਾ, ਉਹ ਕਹਿੰਦਾ ਪੰਦਰਾਂ ਮਿੰਟ ਰੁਕ।
ਹਾਂ,
ਮੈਂ ਬਾਈ ਨਾਲ ਗੱਲ ਕਰ ਲਾ ਭਾਈ ਤੂੰ, ਮੈਂ ਇੰਨਾ ਟਾਈਮ ਨਹੀਂ ਖੜ ਹੋਣਾ। ਉਹਦਾ ਪੰਦਰਾਂ ਮਿੰਟ ਹੋਰ ਕਹਿੰਦਾ ਵਾ।
ਚੇੜ ਜੀ ਤਾਂ ਨਹੀਂ ਲਾਂਦੀ ਹੋਣੀ।
ਨਹੀਂ, ਉਹਦੀ ਲੋੜ ਹੀ ਨਹੀਂ ਹੈਗੀ। ਪਾਣਾ ਸਿੱਧਾ ਇੱਥੇ ਕਰਕੇ ਸਿੱਧਾ ਬਾਹਰ ਹੀ ਹੈ। ਮੂੰਹ ਤੇ ਨਹੀਂ ਆ ਜਾਣਾ ਬਹੁਤ ਆ ਇੰਨਾ।
ਬਸ ਠੀਕ ਹੈ, ਇੱਧਰ ਨੂੰ ਕਰਦੇ ਹੋਰ ਥੋੜਾ ਜਿਹਾ ਹੁਣ ਇੱਧਰ ਨੂੰ।
ਉਧਰੋਂ ਉਹ ਹੋਦੀਆਂ, ਹੁਣ ਹੋਦੀਆਂ ਵਾਲੂ ਹੋ ਗਿਆ ਸਿੱਧਾ।
ਹੌਦੀਆਂ ਕਿੱਦਾਂ?
ਹੋਦੀ ਬਣਾਉਣੀ ਪੈਣੀ ਹੈ ਜਿਹੜਾ ਵਿੱਚ ਆਉਣਾ ਮੂੰਹ ਦੇ।
ਹਾਂ, ਹੋਦੀ
ਆਹ ਤਾਂ ਛੱਡ ਦੂੰਗਾ, ਬੰਦ ਕਰਨਾ ਬੰਦ ਕਰ ਦੂੰਗਾ।
ਕਿੱਦਾਂ?
ਇਹਦੀ ਹੱਥ ਦੀ ਉਹ ਹੱਥ ਦੀ ਉਹ ਵਿੱਚ ਆ ਜਾਣਾ, ਤੁਸੀਂ ਮਾਰ ਬਾਹਰ ਟਾਇਲ ਲਾ ਲੈਣੀ ਉੱਪਰ।
ਇਹਦੀ ਵੀ ਅਰਥ ਜੀ ਕਹਿੰਦਾ, ਉਹਦੀ ਵੀ ਕਹਿੰਦਾ।
ਕਿੱਦਾਂ ਬਾਹਰ ਨਿਕਲੂਗੇ ਇਹ?
ਬਾਹਰ ਉੱਪਰ ਢੱਕਣ ਰੱਖਣਾ,
ਹਾਂ, ਹੋਦੀ ਬਣਾਉਣੀ ਪੈਣੀ, ਢੱਕਣ ਰੱਖੇ ਜਾਣਾ।
ਅੱਛਾ
ਰੱਸਾ ਥੋੜੀ ਬੰਦ ਕਰਨਾ ਜੀ ਇਹ।
ਅੱਛਾ,
ਤੇ ਹੋਦੀ ਬਣਨੀ ਆ। ਤਾਂ ਚੱਲ ਇਹ ਤਾਂ ਪਾਰਕ ਦੇ ਵਿੱਚ ਆ ਜਾਣਾ,
ਹਾਂ,
ਆਹ ਜਾਂ ਮਰਜ਼ੀ ਕੱਢ ਲਈ, ਇਹਦਾ ਵਿੱਚੇ ਆ।
ਉੱਥੇ ਫੁੱਲ ਬੂਟੀ ਲੱਗ ਜਾਣੀ, ਕੋਈ ਚੱਕਰ ਨਹੀਂ।
ਉਹ ਵੀ ਉਹ ਵੀ ਫੁੱਲ ਬੂਟੇ ਲੱਗਣੇ ਉਹਦੇ ਉੱਪਰ ਵੀ।
ਉਹ ਨਿਊ ਨਿਊ ਦੇ ਨਾਲੇ ਕਹਿੰਦਾ ਟਾਇਲ ਲਾਉਣੀ ਉਹਦੇ ਉੱਪਰ ਵਿੱਚ ਉਹਦੇ।
ਇਹ ਅੰਦਰ ਥੋੜੀ ਲੱਗਣੀ ਟਾਇਲ ਗੁਰੂ, ਟਾਇਲ ਤਾਂ ਇਹਦੇ ਪਰ ਲੱਗਣੀ ਅੰਦਰ ਬਸ, ਅੰਦਰਲੇ ਪਾਸੇ ਬਸ, ਆਹ ਇੱਥੇ ਇੱਥੇ ਬਾਹਰਲੇ ਪਾਸੇ ਬਸ।
ਨਹੀਂ ਨਹੀਂ, ਉਹਦੇ ਉੱਪਰ ਜਿੱਥੇ ਉਹ ਜਿਹੜੀ ਬਣਾਈ ਉੱਪਰ।
ਉਹਦੇ ਪਰ ਤਾਂ ਬਣਾ ਦੀ, ਹੋਦੀ ਪਰ ਤਾਂ ਬਣਦੀ ਹੋਊ ਹੋਦੀ, ਉਹ ਹੋਦੀ ਤਾਂ ਬਣੂਗੀ ਤੇਰੀ।
ਹਾਂ, ਉਹਦੀ ਗੱਲ ਕਰਦਾ ਮੈਂ।
ਹਾਂ,
ਆਹ ਵੀ ਇਹਦੀ ਹੋਦੀ ਬਣਨੀ ਆ, ਇਹਦੀ ਥੋੜੀ ਬਣਨੀ ਆ, ਦੋ ਉਹਨਾਂ ਦੀ ਬਣਨੀ ਆ।
ਚੱਲ ਦੇਖ ਲਈ ਜਿਹੜੀ ਇਹ ਬਣਾਉਣੀ ਬਣਾ ਲਈ ਹੋਦੀ। ਹਾਂ, ਬਣਾ ਦੀ ਬਣਾ ਦੀ ਭਾਈ, ਇਹ ਬੰਦਾ ਨਾਰਾਜ਼ ਨਾ ਕਰਦੇ ਕਿਤੇ, ਨਾ ਭੱਜੇ ਨਾ ਜਾਵੇ ਦੁਬਾਰੇ।
ਬੰਦ ਕਰ ਲਓ, ਬਾਅਦ ਤੁਹਾਨੂੰ ਦਿੱਕਤ ਆਉਣੀ ਹੈ।
ਹਾਂ, ਕਿਤੇ ਕਿਤੇ ਬਾਅਦ ਚ ਆਕੜ ਜੇ।
ਤੇਰੇ ਨਾਲ ਨਹੀਂ ਕਰਿਆ ਫੋਨ?
ਉਹ ਉਹ ਕੋਈ ਬ- ਬੰਦਾ ਕੋਈ ਬਿਮਾਰ ਆ, ਉਹਦਾ ਕੋਈ ਰਿਸ਼ਤੇਦਾਰ।
ਕਿਸੇ ਦਾ ਮਰ ਜਾਂਦਾ,
ਆਪੇ ਹੋਣਾ, ਆਪੇ ਹੋਣਾ ਰਾਣੇ ਜੀ।
ਉਹੀ ਧੱਕੇ ਨਾਲੇ ਮਾਰ ਦਿੰਦਾ ਏ। ਮਰਿਆ ਗੁਆਂਢੀਆਂ ਦਾ ਹੁੰਦਾ ਦੱਸੀ ਜਾਂਦਾ ਆ। ਤੇਰਾ ਦਾਦਾ ਮਰਿਆ ਤਾਂ
ਹਾਂਜੀ, ਉਹ ਦਾਦਾ ਬਾਬਾ ਨੂੰ ਭੋਗ ਕਹਿੰਦੇ ਬਾਬੇ ਦਾ।
ਉਹ ਤਾਂ ਮੈਂ ਛੁੱਟੀ ਕਰਕੇ ਬੈਠ ਗਿਆ।
ਇਹ ਗੁਆਂਢੀ ਆ ਮੇਰਾ
ਤਾਂ ਮੇਰੇ ਨਾਲ ਗੁਆਂਢੀ ਆ ਜੀ।
ਤਾਂ ਮੇਰਾ ਗੁਆਂਢੀ ਆ ਇਹ, ਇਹ ਰਿਸ਼ਤੇਦਾਰ ਆ ਆਪਸ ਵਿੱਚ।
ਉਧਰ ਦਾਦਾ ਮੇਰਾ। ਮੈਨੂੰ ਕਹਿੰਦਾ ਕੰਮ ਨੂੰ ਚੱਲੀਏ।
ਆਂਦਾ ਦੋਨੇ ਸਾਡੂ ਆ ਉਹ, ਅਹ ਇੱਕੋ ਪਿੰਡ ਦੇ ਵਿਆਹੇ ਹੋਏ ਨਾਨਕੇ। ਇਹਦੇ ਵੀ ਨਾਨਕੇ ਉੱਥੇ, ਉਹਦੇ ਵੀ ਨਾਨਕੇ ਉੱਥੇ।
ਕੰਮੇ ਦੇ
ਕਿਹੜੇ
ਨਾ ਇਹ ਇਹਦੇ ਯਾਰ ਇਹਦੇ ਦੂਜੇ।
ਨਾ, ਇਹਨਾਂ ਦਾ ਪਿੰਡ ਆ, ਭ- ਭੈਣ ਲੱਗੀ,
ਅੱਛਾ, ਇਹ ਮਾਮਾ ਲੱਗਦਾ ਉਹਦਾ।
ਇਹ ਮਾਮਾ ਲੱਗਦਾ
ਕੰਮਾ ਉਹਨੂੰ ਛੁੱਟੀ ਕਰ ਲੈਂਦਾ ਹੈ।
ਧੰਮੇ ਨੂੰ ਵਧੀਆ ਹੈ, ਇਹ ਅੱਜ ਵੀ ਗੱਲ ਨੂੰ ਫਿਰ ਪਤਾ।
ਮੇਰਾ ਗੁਆਂਢੀ ਆ ਜੀ ਉਹ। ਲਾ ਦੇ ਕਿੱਥੇ, ਮੈਂ ਮੀਂਹ ਦੇਖਦਾ
ਹਾਂ,
ਨਹੀਂ, ਕੱਲ ਨੂੰ ਕਿਸੇ ਹੋਰ ਗੁਆਂਢੀ ਦਾ ਮਰ ਜਾਣਾ,
ਨਾ ਤੂੰ ਬੰਦੇ ਹੀ ਮਰੀ ਜਾ ਹੈ।
ਫੇਰ ਛੁੱਟੀ ਕਰ ਲੈਣੀ। ਜਿਹੜਾ ਕੰਮ ਪਰ ਜਾਂਦਾ ਉਹ ਤਾਂ ਕੰਮ ਪਰ ਜਾਂਦਾ ਹੀ ਹੈ। ਹੁਣ ਦੱਸ ਦੀ ਜਿੱਦਣ ਭੋਗ ਪੈਣਾ ਤਾਂ ਮੈਂ ਦੋ ਦਿਨ ਪਹਿਲਾਂ ਛੁੱਟੀ ਕਰ।
ਹੋਰ ਅੱਜ ਤੇ ਦਿਹਾੜੀ ਲੈਣੀ ਤੇ ਕੰਮ ਆ, ਬਾਅਦ ਦੀ ਦਿਹਾੜੀ ਆ।
ਹੈਂ?
ਕੰਮ ਆ ਮੇਰਾ
ਅੱਜ ਦੀ ਇਹ ਕਹਿੰਦਾ ਉੱਪਰ ਕਰਾਉਣਾ।
ਹੋਰ ਕਿੱਥੇ ਕਰਾਉਣਾ? ਹੋਰ ਕਿਹੜੇ? ਉਹ ਦੇਖ ਲਾਂਗੇ, ਕੱਲ ਨੂੰ ਦੇਖ ਲਾਂਗੇ ਉਹ।
ਕੈਂਸਲ ਕਰਾ ਕਰਤਾ ਹੁਣ।
ਉਹ ਤਾਂ ਥਮਲੇ ਤਾਂ ਕਰਿਆ ਨਹੀਂ ਫਿਰ ਇਹਨੇ।
ਕਿਹੜਾ?
ਉਹ
ਉਹ ਵੀ ਕਰ ਦੂਗਾ।
ਉਹ ਆਹੀ ਨਹੀਂ, ਬਿਜਲੀ ਵਾਲਾ ਨਹੀਂ ਉਹ ਕਰਦਾ ਹੈਗਾ। ਇਹ ਕਹਿੰਦਾ ਮੈਂ ਆਪੇ ਕਰਦਾ ਹਾਂ।
ਨਾ, ਬੱਤੀਆਂ ਨਹੀਂ ਬੰਦ ਹੋਣੀਆਂ।
ਓਏ ਹੌਲੀ ਓ ਹੌਲੀ। ਹੈਲੋ ਭਾਈ, ਹੌਲੀ, ਮੈਂ ਮਾਲਕ ਇੱਥੇ ਹੀ ਖੜਾ। ਹਾਂ, ਪਿੱਛੇ ਜੋ ਮਰਜ਼ੀ ਕਰੀ ਜਾਇਆ ਕਰੋ।
ਹੋਰੀ ਗਲਤੀ ਦੇ ਲਈ ਮਾਫੀ। ਕਿੱਥੇ ਗਿਆ ਮਾਫੀ ਮਾਫੀ ਦੇ ਲਈ ਗਲਤੀ।
ਇਹ ਜਨਰੇਟਰ ਨੂੰ ਪਾ ਦਈਏ ਫਿਰ, ਇਹ
ਹਾਂ, ਜਨਰੇਟਰ ਰਹਿਣ ਦੇ ਫਿਰ।
ਐਸ ਜਨਰੇਟਰ ਨੂੰ ਰਹਿਣ ਦੋ।
ਹਾਂ ਹਾਂ ਹਾਂ।
ਚੱਲਦੇ ਹਾਂ ਦੋ
ਆਹ ਹੋ ਗਿਆ ਬਾਕੀ ਨਿਸ਼ਾਨ ਦੇਖ ਲੈ।
ਲੈ ਮੈਂ ਮੈਂ ਨੂੰ ਛੱਡਿਆ ਮਾੜਾ ਜਿਹਾ, ਫਿਰ ਆਇਆ ਆਇਆ ਮੈਂ ਆ ਗਿਆ ਆ ਗਿਆ। ਮੈਂ ਕਿਹਾ ਤੈਨੂੰ ਮੈਂ ਨੂੰ ਛੱਡਾਂ, ਮੈਂ ਕਹਿੰਦਾ ਦੋ ਕੁ ਦਿਨ ਲਾਤਾ ਰਾਤਾਂ ਲਾ ਕੇ ਆਉਣੀ ਆ ਮੈਂ। ਤੇ ਕੱਲ ਨੂੰ ਮੈਨੂੰ ਗੱਡੀ ਚਾਹੀਦੀ ਆ, ਫਲੈਟ 'ਚ ਮੀਟਿੰਗ ਆ ਸਾਰੇ ਬੰਦਿਆਂ ਦੀ, ਓਨਰਾਂ ਦੀ, ਬੁਲਾਏ ਹੋਏ ਜਿੰਨੇ ਵੀ ਓਨਰ ਆਇਆ। ਛੁੱਟੀ ਹੋ ਗਈ।
ਛੁੱਟੀਆਂ ਮਿਲ ਗਈਆਂ
ਨਹੀਂ,
ਇਹ ਸੀ ਜੀ ਕਰਨ ਵੀ ਸਕੂਲ ਪੜ੍ਹ ਕੇ ਆਇਆ ਹੁਣ।
ਸਾਤੇ।
ਇਹ ਤਾਂ ਪਤਾ ਨਹੀਂ ਲੱਗੇ ਕਦੋਂ ਹੋਣੀ ਆ।
ਪਹਿਲੀ ਨੂੰ ਹੋ ਜਾਣੀ ਆ
ਪਹਿਲੀ ਨੂੰ।
ਐ, ਸ਼ਾਇਦ ਪੰਦਰਾਂ ਤਰੀਕ ਨੂੰ ਹੋ ਜਾਵੇ। ਚੱਲ ਚੱਲ ਮੈਂ ਲੈ ਭਾਈ ਉਹਨੂੰ ਮੋੜਿਆ ਹੀ।
ਸਹੀ।
ਉਹ ਲੈ ਫੜ, ਦੇਖੀ ਹੁਣ ਸਹੀ ਆ।
ਹੂੰ।
ਇਹ ਹੁਣ ਨਾ ਰੈਡੀ ਗਲਤ ਆ ਯਾਰ, ਪਤਾ ਤੇਰਾ।
ਨਾ
ਛੇ ਸੌ ਦਿੱਤੇ ਇਹ ਪੁਰਾਣੇ ਮੋੜਨੇ ਆਪਾਂ ਨੇ, ਪੁਰਾਣੇ ਮੋੜ।
ਹੈ।
ਉਹ ਕਹਿੰਦਾ ਨਟ ਉੱਧਰ ਤੇ ਮਿਲਨੇ ਆ, ਐਸ ਐਸ ਦੇ ਨਟ ਉਹਦੇ ਵਾਲੇ।
ਅੱਛਾ ਸਾਲਾ।
ਹਾਂ ਬੱਲੇ, ਉਹ ਮੈਂ ਅੱਜ ਤਾਂ ਬਹੁਤ ਕੰਮ ਕਰਿਆ ਤਾਂ ਯਾਰ, ਵਾਹ ਬਾਈ ਵਾਹ, ਰਿਕਾਰਡ ਕਾਇਮ ਕਰਤਾ ਅੱਜ ਤਾਂ।
ਅੱਜ ਤਾਂ ਬੈਠੇ ਨਹੀਂ ਤੁਸੀਂ ਇਹ ਬਈ।
ਅੱਜ ਤਾਂ ਜਮਾ ਵੀ ਨਹੀਂ ਬੈਠਿਆ ਬਈ ਤੂੰ, ਅੱਜ ਤਾਂ ਤੇਰੇ ਹੱਥ ਚੁੰਮਣ ਨੂੰ ਜੀ ਕਰਦਾ ਇੰਨਾ ਕੰਮ।
ਹੱਥੇ ਲਿਬੜੇ ਹੋਏ।
ਉਹ ਭਾਈ ਗਰਮੀ ਤਾਂ ਨਹੀਂ ਲੱਗਦੀ ਹੈਗੀ? ਬੀਰ ਬੁਰ ਲਿਆਵਾਂ?
ਬਸ ਹੁਣ ਦਾ ਟਾਈਮ ਹੋਇਆ ਹੋਇਆ।
ਹਾਂ
ਦੂਜੀ ਲਿਆ ਹੁਣ।
ਦੂਜੀ ਕਿਆ ਹੁੰਦੀ ਹੈ ਬਈ?
ਉਹ ਤੈਨੂੰ ਪਤਾ ਹੀ ਹੈ।
ਇੱਕ ਨਾ ਅਸੀਂ ਘਰ ਵਾਲੀ ਨਾਲ ਦੂਜੀ ਘਰ ਵਾਲੀ ਲਿਆਵਾਂ ਤੇਰੇ ਵਾਸਤੇ। ਹੈ ਵਾਹ, ਉਹ ਦੇਖ, ਵਾਹ ਬਈ ਤੇਰੇ ਸਿੱਧੇ ਕਹਿੰਦਾ ਦੂਜੀ ਘਰ ਵਾਲੀ ਲਿਆ ਲੈ। ਵਾਹ ਬਈ ਵਾਹ। ਨਿੰਬੂ ਪਾਣੀ ਬਣਾਵਾਂ?
ਬਣਾ ਲਓ।
ਨਾ ਵੀ ਕਰਦੇ ਕਰੋ ਕਦੇ, ਹੁਣ ਟਾਈਮ ਹੋ ਚੱਲਿਆ ਸ਼ਾਮ ਦਾ।
ਪਹਿਲੀ ਵਾਰ ਤਾਂ ਮੈਂ
ਤੇ ਪਝੱਤਰ ਰੁਪਏ ਦੇ ਤੀਹ ਪੁੜੀਆਂ ਮਿਲ ਗਈਆਂ। ਤੇ ਪਿੱਛੇ ਪਿੱਛੇ ਸਾਡਾ ਮੁੰਡਾ ਵੀ ਆ ਰਿਹਾ। ਮੈਂ ਕਿਹਾ ਆ ਜਾ ਤੈਨੂੰ ਨਿੰਬੂ ਪਾਣੀ ਪਿਲਾਵਾਂ। ਉਹ ਦੇਖੋ ਤਾਂ ਭਾਈ ਕੌਣ ਆ ਗਿਆ ਇੱਧਰ,
ਕੌਣ ਆਇਆ?
ਪਰਮਵੀਰ ਸਿੰਘ ਪੰਮੂ।
ਅੱਛਾ,
ਆ ਆ ਨਿੰਬੂ ਪੁੜੀ ਖਿੱਚ ਕੇ ਲੈ ਕੇ ਆਈ ਇਹਨੂੰ
ਦੇ ਦੋ ਗਲਾਸ ਚ ਬਣਾ ਕੇ।
ਦੰਦਾ। ਗਲਾਸ ਪੀਣ- ਇੱਕ ਗਲਾਸ ਪੀਣਾ, ਦੋ ਗਲਾਸ? ਦੋ ਪੀਣੇ ਆ। ਪਹਿਲਾਂ ਇੱਕ ਪੀ ਲੈ, ਫਿਰ ਤੈਨੂੰ ਦੂਜਾ ਬਣਾ ਕੇ ਦਿੰਦਾ, ਜਿੰਨੇ ਮਰਜ਼ੀ ਪੀ। ਆ ਜਾ ਵੀ ਜਲ ਜੀਰਾ, ਜਲ ਜੀਰਾ। ਗੱਡੀ ਆ ਗਈ ਬਾਹਰ। ਬੰਦੇ ਹੋ ਜਾਓ ਕਾਇਮ ਹੁਣ, ਤੁਹਾਡੇ ਪੱਟਾਂ 'ਚ ਜ਼ੋਰ, ਬਾਹਾਂ 'ਚ ਜ਼ੋਰ ਦੇਖਣਾ। ਉਧਰ ਟੀਵੀ ਟਰਾਲੀ ਚੱਕਣੀ ਆ,
ਟੀਵੀ ਟਰਾਲੀ ਕਿ ਜਹਾਜ਼ ਸਮੁੰਦਰੀ।
ਵੇਚੀਏ ਥੋੜਾ ਥੋੜਾ ਸਮਾਨ ਹੁਣ।
ਕੱਟ ਕੇ ਲੈ।
ਉਹ ਤੇਰੇ ਕਿੰਨੇ ਕੁ ਹੋ ਗਏ ਜਮਾ ਇਧਰ ਨਾਲ ਵਾਲੇ ਦੇ? ਨਾਲ ਵਾਲੇ ਕਿੰਨੀਆਂ ਦਿਹਾੜੀਆਂ ਹੋ ਗਈਆਂ? ਹੈਂ
ਇਹ
ਆਂਟੀ ਨੂੰ ਪਤਾ ਦਿਹਾੜੀਆਂ ਦਾ, ਮੈਂ ਇਹ ਨਹੀਂ ਯਾਦ ਰੱਖਦਾ ਇਹਨਾਂ ਦੀਆਂ ਦਿਹਾੜੀਆਂ।
ਹਾਂ, ਉਹਨਾਂ ਨਾਲ ਸਮਾਨ ਚੁਕਾ ਦਈਏ। ਮੈਂ ਕਿਹਾ ਮੈਂ ਉਹਨਾਂ ਨਾਲ ਸਮਾਨ ਚੁਕਾ ਦੇਵਾਂ।
ਹੈਂ, ਦੁਬਾਰਾ ਤੇ ਚੁਕਾ ਦੇ।
ਉਹ ਤੇਰੇ ਕੋਲ ਥੋੜੀ ਪੈਸੇ ਮੁੱਕ ਸਕਦੇ। ਜੇ ਤੇਰੇ ਕੋਲ ਮੁੱਕੇ ਫਿਰ ਤਾਂ ਮਹਾਰਾਜ ਚ ਪੈਸੇ ਮੁੱਕ ਗਏ।
ਇਹਦਾ ਇਹਨੂੰ ਬੈੱਡ ਦਾ ਦਿਖਾ, ਆਂਟੀ ਕਹਿੰਦੀ ਉੱਪਰ ਪਈ ਆ,
ਕਿਹੜੇ ਕਿਹੜੇ
ਕਹਿੰਦੀ ਹੁਣ ਲੈਣੇ ਆਏ।
ਕਹਿੰਦੀ ਉਹਦਾ ਭਾਈ ਦੇ ਆ।
ਆ ਜਾ ਯਾਰ।
ਸਾਡੇ ਵਾਲੇ ਦੇਣੇ ਹੋਣੇ ਫਿਰ ਮੇਰੇ ਖਿਆਲ ਚ।
ਹਾਂ, ਤੁਹਾਡੇ ਵਾਲੇ ਆਪਣੇ।
ਯਾਰ ਤੇ ਕੰਮ ਯਾਰ ਆਇਆ।
ਉਹ ਤਾਂ ਠੀਕ, ਉਹ ਵੀ ਠੀਕ, ਇੱਕੋ ਦੋਨੇ ਜੋੜੀ ਇੱਕੋ ਜਿਹੇ ਸਾਫ ਆ, ਆਪਣੇ ਵਾਲੇ ਦੇ ਦਿੰਦੇ ਆ।
ਹੁਣ ਤੂੰ ਕਿੱਥੇ ਆ? ਤੂੰ ਕਿੱਥੇ ਆ? ਆ ਤਰਫਾ।
ਇੱਧਰ ਬੰਦੇ ਕਿਹੜੇ ਕਿਹੜੇ ਬੈਠੇ ਉੱਧਰ ਲੰਘ ਗਏ ਉਹ ਵੀ। ਆ ਜਾਓ ਫਿਰ ਉੱਧਰ ਮੁੜੇ ਫਿਰ, ਹੈਂ, ਆ ਜਾਓ ਫਿਰ ਉੱਧਰ ਪਾਲੇ ਘਰ ਚ ਆ।
ਕਿੱਥੇ ਆ, ਕਿੱਥੇ ਆ?
ਲੈ ਭਾਈ, ਕੈਮਰੇ ਵਾਲਾ ਬਾਈ ਆ ਗਿਆ ਉੱਧਰ। ਸਾਡੀ ਇਹਨੂੰ ਨਾ ਸਾਡੀ ਆਹ ਲੰਬਾਰੀ ਪਸੰਦ ਆ ਗਈ।
ਬਾਈ, ਗੱਡੀ ਪਹਿਲੀ ਵਾਰ ਚਲਾ ਕੇ ਲਿਆ।
ਹਾਂਜੀ ਬਾਈ। ਅੱਛਾ, ਝਰੀਟਾਂ ਝਰੂਟਾਂ ਤਾਂ ਨਹੀਂ ਪਈਆਂ? ਹਾਂ, ਆ ਜਾਣਾ ਸੈੱਟ ਹੈ। ਮਿਸਤਰੀ ਕੀ ਕਰਨ ਲੱਗਿਆ?
ਮਿਸਤਰੀ
ਚੱਕੋ ਮੜੀ ਕਰ।
ਉਹ ਥੱਲੇ ਨਾ ਗੇਰ, ਇੱਕ ਮਿੰਟ ਖੜ ਜਾ ਮੈਂ।
ਮਿਸਤਰੀ ਸਕੀਮ ਨਾਲ ਚੱਕਣਗੇ।
ਨਹੀਂ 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 ਨਹੀਂ, ਖੜ ਜਾ।
ਰੋਡ ਨਾ ਗਿਆ।
ਉਹ ਪਹਿਲਾਂ ਆਇਆ ਤੂੰ ਅੱਗੇ ਨੂੰ ਕਰ ਦੇ ਨੂੰ ਖੜ ਜਾ। ਇੱਥੇ ਰੱਖ ਰੱਖ।
ਹੱਥ ਨਾ ਦੇ ਲਈ।
ਨਹੀਂ,
ਉਹ ਇੱਕ ਗਿਰ ਗਿਆ ਥੱਲੇ ਉੱਧਰ।
ਆ ਕੱਢ ਦੇ ਹੱਥ, ਆ ਕੱਢ ਦੇ।
ਹੋਰ ਹੁਣ ਬਸ।
ਬਾਈ ਹੁਣ ਮੇਰੀ ਕੋਈ ਗਾਰੰਟੀ, ਪਰ ਗਿੜਾ ਕੱਢ ਲੈ, ਇੱਥੇ ਟੁੱਟ ਗਈ ਕੋਈ ਗਾਰੰਟੀ ਨਹੀਂ ਹੈ।
ਗਾਰੰਟੀ ਤਾਂ ਅਸੀਂ ਦੇ ਲੈਣੀ, ਗਾਰੰਟੀ ਤਾਂ ਅਸੀਂ ਬਾਅਦ ਚ ਪੂਰੀ ਕਰ ਲੈਣੀ ਆ।
ਚੱਲ ਉਧਰ ਹੀ ਕੱਢ ਦੇ।
ਹਾਂ।